ਕੀ ਹਾਲ ਚਾਲ ਸਾਰੇ ਦੋਸਤਾਂ ਮਿੱਤਰਾਂ, ਉਮੀਦ ਕਰਦਾ ਤੁਸੀਂ ਠੀਕ ਠਾਕ ਹੋ, ਤੁਹਾਡੇ ਜਾਨਵਰ ਵੀ ਸੈੱਟ ਬੈਠ ਹੋਣਗੇ। ਲਓ ਵੀ ਮਿੱਤਰੋ, ਸਾਰਿਆਂ ਨਾਲੋਂ ਪਹਿਲਾਂ ਤਾਂ ਜਗਰੂਪ ਬਈ ਆਇਆ ਵਾ, ਅੱਜ ਰੰਗ ਲਾਉਣੇ ਬੱਚਿਆਂ ਦੇ। ਆ ਕੀ ਉੱਡ ਖੜਾ, ਵੇਖੀ ਵੇਖੀ ਵੇਖੀ, ਮਾੜਾ ਜ਼ੂਮ ਕਰੀ।
ਵਧੀਆ ਪਾਪੇ ਦਾ ਹੀ ਆ।
ਅੱਛਾ ਚੱਲ ਹੁਣ ਆਪਾਂ ਬੱਚੇ ਪਹਿਲਾਂ ਤਾੜ ਲਈਏ, ਬਾਹਰ ਹੀ ਬੈਠੇ ਸਾਰੇ।
ਇੱਧਰ ਤਾਂ ਮੈਂ ਕਹਿੰਦਾ ਇੱਕ ਵੀ ਨਹੀਂ।
ਜੋ
ਬੇਇੱਜ਼ਤੀ ਵਾਲਾ ਤੇਰਾ ਕੰਮ ਹੀ ਆ, ਤੈਨੂੰ ਵੀ ਪਤਾ ਹੀ ਆ ਅੰਦਰ ਇੱਧਰਲੀ ਛਤਰੀ ਤੇ ਬੈਠੇ
ਇੱਧਰੋਂ ਚੱਕ ਲੈਨੇ ਸਾਰੀ ਆਪਾਂ ਲਾ ਦੇਣੇ ਆ ਬਸ। ਹੁਣ ਗਰਮੀ ਬਹੁਤ ਹੋ ਗਈ ਤੇ ਬਾਈ ਹੁਣੀ ਹੁਣੀ ਅਸੀਂ ਉਡਾ ਕੇ ਹਟੇ ਆ, ਤੁਹਾਨੂੰ ਵੀਡੀਓ 'ਚ ਨਹੀਂ ਦਿਖਾਇਆ। ਚਲੋ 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 ਚਲੋ, ਇੱਕ ਦੋ ਤਿੰਨ ਚਾਰ ਪੰਜ,
ਤੇ ਛੇਵੀਂ ਬੰਨੀ ਹੈ ਨਾ।
ਇਹ ਬੰਨੀ ਹੈ, ਇਹ ਵੀ ਖੋਲ ਦਿੰਨੇ ਆਪਾਂ ਇੱਕ ਮਿੰਟ ਦੇ ਅੰਦਰ ਅੰਦਰ। ਤੇ ਬਾਕੀ ਦਿਖਾ ਦਿੰਦੇ ਨੇ ਜਾਨਵਰ ਆ ਪੀ ਲੈਂਦੇ ਇਹਨਾਂ ਨੂੰ ਪਾਣੀ ਪੂਣੀ, ਪਰ ਨਹੀਂ ਪੀਣ ਦੇਣਾ। ਫੜੀ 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 ਗਾਂਹ।
ਲਓ ਜੀ ਮਿੱਤਰੋ, ਤਾੜ ਦੇ ਬੱਚੇ, ਇੱਕ ਉਹ ਬੈਠਾ, ਇੱਕ ਉਹ ਬੈਠਾ, ਇੱਕ ਆ ਰਿਹਾ, ਇੱਕ ਉਹ ਰਿਹਾ, ਇੱਕ ਉਹ ਰਿਹਾ, ਇੱਕ ਆ ਆ ਗਿਆ ਚੁੱਪਰ ਜਾਪੀ ਨਿੱਕੜ ਸੁੱਕੜ ਸਭ
ਲਓ ਵੀ ਬਾਈ ਥੱਲੇ ਆ ਗਏ ਆਪਾਂ, ਬੱਚੇ ਆਪਾਂ ਤਾੜਤੇ ਆ ਤੇ ਨੋਨਾ ਬਾਈ ਹੁਣ ਪਾਣੀ ਕੁੱਟੀ ਜਾਂਦਾ।
ਤਾੜ ਦੇ। ਟੈਂਟ ਨੂੰ ਮੈਂ ਚੈੱਕ ਕਰੂੰਗਾ ਲਾ ਕੇ।
ਹਾਂ ਪਾਣੀ ਇਹਨੂੰ ਹੀ ਬਣਾ ਕੇ ਨੇ ਇਹਨੂੰ ਹੀ ਲਾ ਦੇਣਾ ਆਪਾਂ।
ਐਕਸਪੈਰੀਮੈਂਟ ਪਹਿਲਾਂ ਚੀਜ਼ ਦਾ ਆਪਾਂ ਹੀ ਕਰੀਦਾ ਵਾ।
ਹਾਂ ਫੇਰ ਕਬੂਤਰਾਂ ਤੇ ਕਰਦੇ ਆ ਬਾਈ ਆਪਾਂ।
ਆ ਨਵਾਂ
ਲਓ ਵੀ ਮਿੱਤਰੋ, ਪਾਪਾ ਵੀ ਆ ਗਿਆ ਤੇ ਪੈ ਕੇ ਇੱਥੇ ਜਾਨਵਰ ਦੇਖਦੇ ਆ। ਆ ਦੇ ਜਾਂਦੇ,
ਆ ਜਾਂਦਾ।
ਹਾਂ ਇਹੀ ਆ।
ਸੌਖਾ ਮੰਤਰ ਨਾ ਹੈ
ਆਹ ਰੌਲਾ ਪਾਉਣ ਦੀ ਲੋੜ ਨਹੀਂ, ਚੁੱਪ ਕਰਕੇ ਆ ਚੱਕ ਦੋ। ਅੱਜ ਬਾਈ ਪਹਿਲੇ ਦਿਨ ਡਾਏ ਆਪਾਂ ਤਿੰਨ ਬੱਚੇ, ਇੱਕ ਤਾਂ ਮੁੜਦਾ ਵਾ, ਉਹ ਤਾਂ ਘਰ ਦਾ ਪੱਕਾ। ਤਿੰਨ ਡਾਏ ਆ ਹੁਣ, ਡਾਏ ਧੱਕੇ ਨਹੀਂ ਆ। ਦੇਖਦੇ ਆ ਹੁਣ ਆਉਂਦੇ ਕਿ ਨਹੀਂ। ਇੱਕ ਤਾਂ ਆ ਜਾਂਦਾ। ਓਏ ਆ ਵੀ ਚੜ ਗਿਆ ਕਮਲਾ, ਉਹ ਵੇਖ ਉਧਰ ਪਾਪਾ, ਉਹ ਢੀਠ ਜਿਹਾ ਉਹ ਆਵੇ ਆਵੇ ਆਉਂਦਾ, ਆਵੇ ਰਿਹਾ, ਆ ਵੇਖ ਇਧਰ ਆ ਰਿਹਾ।
ਉਹ ਹੂੰ
ਇਹਨੂੰ ਵੀ ਡਾਂਗ ਹੀ ਚਾਹੀਦੀ ਸੀ ਹੈ ਬਈ।
ਹਾਂ, ਛਿੱਤਰ ਤੈਨੂੰ ਕਹੀਦਾ ਨੀ।
ਲੈ ਪਝੱਤਰ ਵਾਲਾ ਦਾ ਵੇਖ ਲੈ, ਲੈ ਢੀਠ ਹੀ ਆ।
ਉਹ ਬੰਨ ਸੀਗਾ ਖੋਲੀ ਬੂ।
ਹਾਂ ਆਹ ਦੇਖੋ ਬਈ ਆਪਣਾ ਸਪੇਅਰ ਜਾ ਫ੍ਰੀ ਸਟਾਈਲ ਆਵੇ ਆ ਗਿਆ, ਆਵੇ ਹੁੰਦਾ ਲੈ ਖੁੱਲ ਗਿਆ ਯਾਰ।
ਜਾ ਕੱਲ ਹੀ ਜਾ ਕੇ।
ਕਰਨ ਦੇ ਫਿਰਨ ਦੇ ਪਾਉਣ ਦੇ ਚਾਰ ਗੇੜੇ ਇਹਨਾਂ ਨੂੰ। ਗਾਂ ਗਰਮੀ ਬਾਹਲੀ ਪੈਣੀ ਜੇ ਹੁਣ ਨਾ ਉੱਡੇ।
ਕਿੰਨੀਆਂ ਛੱਡੀਆਂ ਸੀ ਪਾਪਾ? ਹੈ ਕਿੰਨੀਆਂ ਛੱਡੀਆਂ ਸੀ ਕਬੂਤਰੀਆਂ?
ਪੰਜ।
ਪੰਜੇ ਮੁੜੀਆਂ?
ਹੂੰ।
ਕਿਹੜੀਆਂ ਕਿਹੜੀਆਂ?
ਤਿੰਨ ਤਾਂ ਇੱਕ ਖੱਟੀਆਂ ਦੀ ਸੀ, ਦੋ ਖੱਟੀਆਂ ਦੀਆਂ,
ਹਾਂ,
ਇੱਕ ਉਹਦੇ ਵਾਲੀ
ਅੱਛਾ,
ਓਏ ਢੀਠ ਜਿਹਾ ਕਹਿੰਦਾ ਵੀ ਉਹ ਤਾਂ ਉੱਤੇ ਲਾਲ ਛਰੀ ਬੈਠੀ ਆ ਮਾਂ ਨਾ, ਉਹ ਡਰਦੀ ਨਹੀਂ ਤੇ ਮੇਰੇ ਸੰਗ ਜਿੱਤਨ ਤਾਈ ਜਾਂਦਾ
ਤੇ ਇੱਕ ਉਹ ਸੀਗੀ। ਪੰਜ।
ਖੋਲੀ ਵੀ ਆ ਤਾਂ ਖੋਲੀ ਵੀ ਆ, ਕੋਈ ਨਹੀਂਗਾ।
ਹੈ ਉਹ ਵੀ ਨਾਲ ਹੀ ਆ।
ਆ ਗਈਆਂ ਫਿਰ ਪੰਜੇ ਹੀ ਹੈ ਟਾਂਗੇ ਤੇ।
ਹੂੰ, ਢਾਂਗੇ ਤੇ ਢਾਂਗੇ। ਲਸਰ ਬਹੁਤ ਚਿਰ ਨਿਕਲੀ ਉਹਨਾਂ ਦੀ ਵਿੱਚ।
ਹੂੰ ਹੂੰ ਕਿਹੜਾ
ਉਹ ਉੜੀ ਜਾਂਦਾ ਵਿੱਚ
ਹੋਰ? ਲਓ ਵੀ ਬੈਠੀ ਜਾਂਦਾ ਬੈਠੀ ਜਾਂਦਾ, ਆ ਗਿਆ।
ਢਾਂਗੇ 'ਚ ਸਿੱਧਾ ਹੋਣ ਲੱਗ ਜੀ ਨਾ ਮੇਰਾ ਸਾਰਾ।
ਲਓ ਵੀ ਬੱਚਾ ਆਪਣਾ ਇੱਕ ਤਾਂ ਆ ਗਿਆ, ਨੰਨਾ ਤਾਂ ਆ ਗਿਆ, ਤੇ ਇੱਕ ਬੱਚਾ ਨਹੀਂ ਬਾਈ ਦਿੰਦਾ ਯਾਰ। ਉਹ ਹੋਵੇ ਆ ਨਹੀਂ ਆ ਉਹਨਾਂ ਚ ਇਹ ਨਹੀਂ ਇਹ ਤੇ ਰੰਗ ਲੱਗਿਆ ਵਾ ਪਰ ਆ ਆ ਗਿਆ ਬਾਈ ਬੱਚਾ।
ਨਾ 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 ਨਾ, ਸੱਤ ਨਾ ਚੱਲਣ ਦੇ, ਕੋਈ ਨੀ। ਕਰਨ ਦੇ ਜਿਹੜਾ ਕੋਈ ਕਰਦਾ।
ਲਓ ਵੀ ਬਾਈ ਬੱਚਾ ਆਪਣਾ ਹੋ ਜਾਂਦਾ, ਹਜੇ ਤੱਕ ਨਹੀਂ ਬੈਠਾ। ਇਹਨੂੰ ਘੰਟਾ ਡੇਢ ਘੰਟਾ ਹੋ ਗਿਆ ਫਿਰਦੇ ਨੂੰ, ਹਜੇ ਹੋਰ ਪਤਾ ਨਹੀਂ ਕਦੋਂ ਕੋ ਬੈਠੂਗਾ। ਨਿਗਾਹ ਆਪਣੀ ਪੂਰੀ ਆ ਵੀ ਕਿਤੇ ਪਾਸੇ ਆਸੇ ਨਾ ਡਿੱਗ ਪਏ। ਲੋੜ ਪਈ ਤਾਂ ਛਤਰੀ ਹਿਲਾ ਲਾਂਗੇ ਤੇ ਨਹੀਂ ਇਹਨੂੰ ਫਿਰਦਾ ਰਹਿਣ ਦਿੰਨੇ ਆ।
ਨਾ ਨਹੀਂ, ਲਾਲ ਛਰੀ ਤਾਂ ਖੋਲਤੀ ਸੀ, ਕਿੱਧਰ ਗਈ ਆ?
ਲਓ ਵੀ ਬਾਈ, ਹੋਰ ਉਹਦਾ ਖੁੱਡੇ 'ਚ ਇੱਕ ਦੋ ਤਿੰਨ ਚਾਰ ਇੰਨੇ ਹੀ ਸੀਗੇ। ਇੱਧਰ ਲਿਆਂਦੇ ਬਦਾਮ ਪਾਉਣੇ ਹੁਣ ਇਹਨਾਂ ਨੂੰ। ਲਓ ਜੀ,
ਫਿਰ ਖਾਂਦਾ ਫਿਰ ਉੱਥੇ
ਕੁਛ ਤਾਂ ਇਹਨਾਂ ਨੂੰ ਬਦਾਮ ਪਾਤੇ ਆਪਾਂ ਟਰੇ ਦੇ ਵਿੱਚ, ਤੇ ਪੱਠੇ ਆਪਣੇ ਜਿਹੜੇ ਉੱਡ ਕੇ ਆਏ ਉਹ ਇੱਧਰ ਖਾਂਦੇ ਆ। ਤੇ ਇੱਕ ਬੱਚ ਬੱਚਾ ਬਾਈ ਟੱਪ ਗਿਆ ਯਾਰ,
ਆਸੇ ਆਸੇ ਲੈ ਆ ਜੀ, ਕੋਈ ਕਿਤੇ ਨਹੀਂ ਜਾਂਦਾ।
ਆਹ ਖਾਈ ਜਾਂਦੇ ਆ। ਤੂੰ ਵੀ ਖਾ ਲਾ ਭਰਾਵਾ, ਉਹਨਾਂ ਨੇ ਦੇੜੇ ਪਾ ਦੇਣੇ ਆ। ਬਾਹਰਲਾ ਬਾਹਰਲਾ
ਖਾਈ ਆ, ਖਾਈ ਆ।
ਖਾਲਾ ਖਾਲਾ। ਯੂ ਵੀ ਵੀ ਆ ਗਿਆ। ਕਿਵੇਂ ਆ?
ਕਿਵੇਂ ਬਾਈ, ਠੀਕ ਆ?
ਠੀਕ ਆ, ਵਧੀਆ ਵਧੀਆ।
ਕੋਈ ਨਾ ਕੋਈ ਨਾ ਕੋਈ ਨਾ, ਕਰ ਲਓ ਕਰ ਲਓ ਖੜਮਾਸੀ, ਖੋਲ ਲਓ ਜਿਹੜੇ ਖੋਲਣੇ ਆ। ਥੱਲੇ ਛੱਡ ਦੇਣੇ ਆ। ਖੋਲ ਲਾ।
ਕੀ ਖਾਈ ਜਾਨਾ ਯੂ ਹੀ ਯਾਰ, ਇਹ ਕੀ ਗੰਦ ਪਿੱਲ ਖਾਈ ਜਾਂਦਾ ਲਗਾ।
ਕੀ ਖਾਈ ਜਾਂਦੇ ਆ?
ਗਲਤੀ ਕਰ ਲਈ ਮੈਂ।
ਕੋਈ ਚੱਜ ਦੀ ਚੀਜ਼ ਖਾਓ। ਲਓ ਓਏ ਬਾਈ, ਬੱਚੇ ਖਾਂਦੇ ਆਪਣੇ ਬਦਾਮ।
ਇਹ ਲਾਉਣਾ
ਓਏ ਓਏ ਓਏ, ਤਲਕੀ ਜਾਂਦੇ ਆ ਕਿੱਧਰ, ਕੀ ਕਰੀ ਜਾਂਦੇ ਯਾਰ?
ਜਮਾ ਪੱਕਾ, ਜਮਾ ਪੱਕਾ। ਜਿਹੜਾ ਕਬੂਤਰਾਂ ਨੂੰ ਨਹੀਂ ਰਹਿੰਦਾ ਕਰੀ ਆ ਆਪਣੇ
ਉਹ ਬਈ ਤੁਸੀਂ ਅੱਗੇ ਲਾ ਲਾਓ ਹੁਣ ਚੱਲੇ।
ਲੱਭੀ ਨਹੀਂ ਐ ਮਾਰਤਾ ਏ।
ਲਓ ਓਏ ਬਾਈ, ਆਹ ਹਰਾ ਰੰਗ ਬਣਾ ਲਿਆ ਆਪਾਂ। ਆਹ ਸੀਗਾ ਥਿੰਨਰ।
ਓਏ ਆ ਕੀ ਹੋਏ ਤੂੰ ਹੀ ਆ,
ਆਹ ਆਹ ਕਿਵੇਂ ਆਈ ਜਾਂਦਾ ਦੇਖੋ ਇੱਧਰ, ਬਰੋਲੇ ਬਣ ਬਣ ਕੇ। ਲੈ
ਇਹ ਤਾਂ ਊਂ ਹੀ ਭਰਿਆ।
ਇਹੀ ਤਾਂ ਇਹਦੇ ਚ ਗੈਸ ਵਾਲਾ ਚੱਕਰ ਹੁੰਦਾ, ਹੋਰਾਂ ਨੇ ਕਦੋਂ ਲਿਫਾਫਾ ਲਾਏ।
ਨਾ ਕੀ ਹੋ ਗਿਆ
ਮੈਨੂੰ ਤਾਂ ਕੀ ਹੋ ਗਿਆ, ਇਹਨੂੰ ਕੀ ਹੋ ਗਿਆ?
ਇਹਨੂੰ?
ਆਹ
ਗਲਾਸ ਦੋ ਹੀ ਲੈ ਕੇ ਆਏ
ਆ ਗਿਆ ਬੱਚਾ, ਆਹ ਵੇ ਥਾਪੇ ਮਾਰੀ ਜਾਂਦਾ।
ਹੈ। ਇਹ ਤਾਂ ਕਾਲ।
ਓਏ ਆ ਕੀ ਵਿੱਚ ਹੋ ਗਿਆ?
ਓਏ ਉਹ ਹਰਾ ਵਿੱਚ ਰਹਿਣ ਦੋ ਯਾਰ, ਰਹਿਣ ਦੋ, ਸੰਤਰੀ ਬਣੀ ਜਾਂਦਾ।
ਸੰਤਰੀ ਕੋਈ ਚੱਕਰ ਨਹੀਂ,
ਨਹੀਂ ਹੁਣ ਤਾਂ ਬਣਦਾ ਗੁਲਾਬੀ ਬਣੂਗਾ।
ਹੋਰ ਕੱਪ ਚੱਕ ਲਿਓ।
ਆ ਰੁਕ ਜਾ ਬਾਈ, ਇਹ ਤਾਂ ਹੋਰ ਹੀ ਬਣ ਗਿਆ ਯਾਰ।
ਚੱਲਣ ਦੇ ਮੈਕਸ
ਉਹ ਵਿੱਚ ਹਰਾ ਸੀਗਾ ਨਾ, ਆ ਰਿਹਾ ਅਸਲੀ ਗੁਲਾਬੀ ਤਾਂ ਆ ਰਿਹਾ।
ਯੂਵੇ ਦਾ ਡਿਸਪੋਜ਼ਲ ਦਾ ਗਲਾਸ ਚੱਕ ਲਿਆ ਬੱਤਾ ਆ ਰੂ ਸਾਰੇ
ਲਓ ਵੀ ਬਾਈ, ਯੂਵੀ ਆਹ ਰੂੰ ਦਾ ਪੈਕਟ ਪੂਰਾ ਹੀ ਚੱਕ ਲਿਆ ਥੱਲੋਂ ਯਾਰ। ਤੇ ਇਧਰ ਡਿਸਪੋਜ਼ਲ ਗਲਾਸ ਦੋ।
ਤੇ ਪੈਗ ਲਾਉਣਾ
ਉਹੀ ਤਾਂ ਗੱਲ ਆ ਯਾਰ ਵੀ ਤੇ ਦੱਸ ਇਹਦਾ ਯਾਰ ਬਾਹਰ ਹੀ ਬਣਾ ਲਿਆ
ਥੋੜਾ ਹੋਰ ਪਾ ਦੇ।
ਪਾ ਨੇ।
ਕੀ ਰੰਗ ਹੋਰ ਭੈਣ ਲੀਟਰਾਂ ਚ ਲਵੇਟ ਲਾ ਬਸ।
ਲਵਾ ਇਹਨੇ ਮੋਹਰ ਛੱਡ ਗਏ ਨੂੰ ਬਾਜੀ ਓਏ
ਲਓ ਜੀ, ਦੋ ਖੰਭ ਆਪਾਂ ਪਿਉ ਲਏ ਆ। ਹੁਣ ਤੁਹਾਨੂੰ ਰਿਜ਼ਲਟ ਦਿਖਾਉਨੇ ਸਾਰਿਆਂ ਨੂੰ। ਪਹਿਲਾਂ ਅੱਡ ਗੜੋਈ ਯਾਰ ਇੱਥੇ
ਗੜੋਈ ਲਾਲ
ਆਹ ਹਰਾ
ਗੁਲਾਬੀ ਆ ਲਾਲ।
ਅੱਬਾ ਦਾ ਬੜਾ ਘੱਟ ਲੱਗਦਾ ਯਾਰ ਹਰਾ ਆ। ਉਹ ਇਹ ਵੀ ਹੁਣ ਓਏ ਉਹਦੀ ਪੂੰਛ ਤੇ ਬਹਿ
ਚੱਕੋ ਜੀ। ਉਹ ਦੇਖੀ ਦੇਖੀ ਭਰਾਵਾ, ਦੇਖੀ ਦੇਖੀ।
ਬਾਜੀ ਛੱਡਣਾ ਐ।
ਲਓ ਵੀ ਬਾਈ, ਕਰੋ ਚੈੱਕ।
ਲੈ ਸਿਰਾ ਆਇਆ ਕਦੇ ਤੂੰ ਬਣ ਕੇ
ਮੋਰ ਨਹੀਂ।
ਰਸਤਾ ਵੀ ਲੈ ਵੀ।
ਚਲੋ ਲਾਓ, ਇੱਥੇ ਹੀ ਰੱਖ ਲਓ ਫਿਰ, ਆਜੋ ਕਬੂਤਰ ਇੱਥੇ ਹੀ ਰੱਖ ਲਓ।
ਆ ਰਤਾ ਫੇਰ ਆ ਗਿਆ ਯਾਰ,
ਹੈਂ ਬਾਈ, ਇੱਥੇ ਹੀ ਰੱਖ ਲਓ।
ਛੱਡ ਦਈਏ ਬਾਜੀ।
ਇਹ ਉਹਨਾਂ ਦਾ ਹੀ ਆ ਬਾਜੀ, ਆਪਣਾ ਨਹੀਂ
ਡੰਡੇ ਇੱਕ ਤਾਂ ਬਾਹਲੇ ਆਏ
ਆਪਣਾ ਯਾਰ। ਬਾਈ ਯਾਰ ਇੱਕ ਬੱਚਾ ਟੱਪ ਗਿਆ ਯਾਰ, ਬਹੁਤ ਅਫਸੋਸ ਦੀ ਗੱਲ ਆ।
ਚਲੋ ਕੋਈ ਨੀ।
ਜੇ ਆ ਗਿਆ ਤਾਂ ਬਹੁਤ ਵਧੀਆ ਗੱਲ। ਬਾਕੀ ਤੁਸੀਂ ਵੀ ਕਮੈਂਟ ਕਰਕੇ ਦੁਆ ਕਰਿਓ ਵੀ ਬਾਈ ਆ ਜਾਵੇ ਵਾਪਸ। ਲਓ ਜੀ,
ਕਰਾਂ ਮੁੱਦਾ
ਭੰਡ
ਸੈੱਟ ਆ ਸੈੱਟ ਆ।
ਕਰਾਤਾ ਬੰਦ ਲੰਡਾ।
ਬਾਂਦਰ ਲੰਡਾ ਆਪੇ ਹੀ ਹੋ ਗਿਆ ਇੱਕ ਲੰ ਆ ਤਾਂ ਨਹੀਂ ਆ ਗਿਆ, ਇਹ ਤਾਂ ਉਹੀ ਹੈ। ਭੁਲੇਖਾ ਹੀ ਬਹੁਤ ਪੈਂਦਾ ਅੱਖ ਦਾ ਯਾਰ।
ਆਈ ਤਾਂ ਗਈ ਨਾ, ਕਰਾਤਾ ਲੰਡਾ ਬੰਦ। ਇਹ ਦਿਲ ਦੀ ਸ਼ੇਪ ਦਿੱਤੀ ਇਹਨੂੰ, ਹਾਰਟ ਬੀਟ ਦੀ।
ਹਾਂ, ਦਿਲ ਬਣਾਤਾ ਬਾਈ ਦਿਲ। ਲਓ ਵੀ ਬਾਈ, ਟੌਰੀ ਕਰ ਦੇਣੀ ਆ ਥੋੜੀ ਜਿਹੀ ਹਰੀ, ਹਲਕੀ ਹਲਕੀ।
ਤੇਰਾ ਯਾਰ ਕਦੇ ਕਬੂਤਰ
ਲਓ ਬਾਈ, ਅਖੀਰਲਾ ਬੱਚਾ ਰਹਿ ਗਿਆ, ਬਾਕੀ ਬੱਚੇ ਛੋਟੇ ਆ, ਉਹਨਾਂ ਦੇ ਹਜੇ ਨਹੀਂ ਲਾਉਂਦੇ ਆਪਾਂ।
ਤੂੰ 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 ਇਹਦੇ
ਦੇਖ ਲਓ ਕਿਵੇਂ ਲਾਉਣਾ।
ਲੰਡਾ ਮੈਂ ਕਰ ਦੇਣਾ।
ਹੋਰ ਯਾਰ ਕਰ ਦੋ ਜੀ ਓਕੇ ਰਿਪੋਰਟਾਂ, ਰੰਗ ਪੂਰਾ ਗਾਡਰ ਗਾਡਰ
ਸੋਹਣੀ ਨਹੀਂ ਸ਼ੌਂਕਾ ਉੱਤੇ ਲਾ ਦੇਣਾ।
ਬਣਾ ਦੋ ਗੁਲਾਬੋ ਇਹਨੂੰ।
ਯਾਰ ਮੇਰਾ ਨਾਂ ਲਿਖਣਾ ਐਸੀ ਰੱਖ ਲੈ ਕਬੂਤਰ ਹਾਣ ਦੀਏ ਖੰਭਾਂ ਤੇ ਤੇਰਾ ਨਾਂ ਲਿਖਿਆ।
ਖੰਭਾਂ ਦੇ ਨੁੰਨੇ ਦਾ ਨਾਂ ਲਿਖਿਆ।
ਲਿਖਣਾ ਯਾਰ ਪ੍ਰੋ ਮੈਟ ਤੇ ਹੁੰਦਾ ਵਾ, ਉਹਨੇ ਟਾਈਮ ਹੀ ਲਿਖਣਾ।
ਨਹੀਂ ਯਾਰ ਤੇਰਾ ਆਹੋ ਲੈ, ਇਹਦਾ ਨਾਂ ਕਦੋਂ ਲਿਖਾਂਗੇ ਯਾਰ? ਦੱਸ ਯਾਰ, ਅਸੀਂ ਆਪਦਾ ਨਾਂ ਲਿਖਾਂ, ਯੂਵੀ ਦਾ ਨਾਂ ਲਿਖ ਦੇਣਾ ਮੈਂ।
ਕਿਉਂ ਯੂਵੀ ਦਾ ਕਾਹਤੋਂ ਲਿਖਣਾ?
ਦੱਸ ਯਾਰ, ਅਕਸਰ ਨੂੰ ਫੇਰ ਵੀ ਆਪਣਾ
ਨਹੀਂ ਉਹ ਕਾਹਦੇ ਨਾਲ
ਉਹ ਤਾਂ ਇੱਕ ਮਿੰਟ ਵੱਜੀ ਆ ਮੇਰੇ ਛੱਡਦਾ।
ਵੱਜੀ ਹੈ ਤਾਂ ਫਿਰ ਮਾਰਾਂਗੇ ਤੇ ਵੱਜੂਗੀ ਇਹਦੀ ਯਾਰ। ਗਿੱਚੀ ਕੁੱਟਣ ਨੂੰ ਚੱਤ ਕਰਦਾ ਅੱਜ ਆ ਲੈ ਫਿਰ।
ਤੁਹਾਡਾ ਬਾਂਦਰ ਲੰਡਾ ਕਰਾ ਦੂੰਗਾ ਸਾਰਿਆਂ ਦਾ।
ਨਹੀਂ ਨਹੀਂ, ਦੂਜੂ ਫਾੜੇ ਨੂੰ ਵੀ ਛੱਡ ਹੀ ਨਹੀਂ, ਉਹ ਦੋ ਮਿੰਟ ਹਵਾ ਜੀ ਮਰਾ ਕੇ ਨਾ, ਇਹ ਜਿਵੇਂ ਆਪਾਂ ਉਹ ਨਹੀਂ ਲਕੜ ਫੜ ਲੈਂਦੇ ਹੁੰਦੇ ਆ।
ਆਹੀ ਕਾਹਤੋਂ ਫੜੀਏ ਲੱਗਣ।
ਛੱਡ ਦਿਓ, ਮੈਂ ਜ਼ੋਰ ਨਾ ਮਾਰਦਾ ਹੁਣ।
ਆਏ ਹਾਏ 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 ਹਾਏ, ਪਵਾ ਦੇ ਗੇੜੇ ਫਿਰ ਇੱਕ ਵਾਰੀ ਤਿੰਨਾਂ ਦੇ ਪਵਾ ਦੇ।
ਓਏ ਰਹਿਣ ਦੇ, ਰਹਿਣ ਦੇ, ਓ ਰਹਿਣ ਦੇ।
ਪਾਸੇ ਹੋ ਤੂੰ ਮਾੜਾ ਜਿਹਾ, ਦੈਲ ਹੀ ਨਹੀਂ ਵਗਦਾ ਯਾਰ ਇਹਨਾਂ ਦਾ ਤਾਂ। ਬਈ ਰੰਗ ਦਿਖਾਉਣੇ ਤੁਹਾਨੂੰ ਹੁਣ ਕਿੰਨੇ ਗਾਡਰ ਲੱਗਦੇ ਆ।
ਕਰ ਜ਼ੋਰ ਕਰ,
ਓਏ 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 ਹਾਏ,
ਐ ਨਹੀਂ ਕਰਨਾ, ਕੋਈ ਨਹੀਂ ਕੋਈ ਨਹੀਂ ਕੋਈ ਨਹੀਂ, ਉੱਡੂਗਾ।
ਉਹਦਾ ਤਾਂ ਹੋ ਗਿਆ ਬਾਂਦਰ ਲੰਡਾ। ਅੰਦਰ ਲੰਘ ਗਿਆ ਬਾਉਂਡਰੀ ਬਾਹਰ।
ਇੱਥੇ ਆਊਗਾ, ਇੱਥੇ ਆਊ।
ਦੇਖੋ ਬਾਈ
ਇਹ
ਰੰਗ, ਆਹ ਦੇਖੋ ਟਿੱਕਿਆਂ ਵਾਲਾ ਕਿੰਨਾ ਗਾਡਰ ਲੱਗਦਾ ਬੱਚਾ।
ਹੁਣ ਨਹੀਂ ਕਹਿੰਦਾ, ਹੁਣ ਜਿਹੜਾ ਦਊਗਾ ਹੀ ਪਤਾ ਲੱਗ ਗਿਆ ਨੀ, ਹੱਕਣਗੇ।
ਆਹ ਦੇਖੋ ਇਧਰ ਇਹਦਾ ਬੈਠ ਵਾਲੀ ਜਗ੍ਹਾ ਤੇ ਥੋੜਾ ਢਿੱਡ ਤੇ ਟੌਰੀ ਕੀਤੀ ਆ। ਚੱਕ ਲੋ ਯਾਰ, ਚੱਕ ਲੋ ਯਾਰ
ਕੀ ਕਿਹਨੂੰ ਚੱਕਣਾ, ਕਿਹਨੂੰ ਚੱਕਣਾ?
ਕੋਈ ਨਹੀਂ ਕੋਈ ਨਹੀਂ ਕੋਈ ਨਹੀਂ ਕੋਈ ਨਹੀਂ ਕੋਈ ਨਹੀਂ, ਚੱਕ ਲਓ। ਅਖੇ ਆਈ ਆ ਭੈਣ, ਹਜੇ ਤਾਂ ਇਹਨਾਂ ਨੇ ਹੁਣੇ ਹੀ ਇਹ ਕਾ ਹਾਲ ਆ ਤੇ।
ਯੂਵੀ ਨੂੰ। ਗਾਂਹ ਕੀ ਕਰਨਗੇ ਗਾਂਹ ਨੇ ਯੂਵੀ।
ਹਾਏ।
ਮੇਰੇ ਗਲੇ ਦੰਦ ਹੀ ਜਾਣੀ।
ਹਾਂ ਤੇ ਠੀਕ ਹੈ ਬਾਈ, ਇਹ ਵੀਡੀਓ ਤਾਂ ਇੱਥੇ ਐਂਡ ਕਰਦੇ ਨੇ। ਜਿਹੜੇ ਆਪਣੇ ਚੈਨਲ ਦੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਕਰ ਲਾਈਕ, ਕਮੈਂਟ ਕਰਕੇ ਜਰੂਰ ਵੀਡੀਓ ਕਿੱਦਾਂ ਲੱਗੀ। ਗਰਮੀ ਯਾਰ ਬਹੁਤ ਆ, ਹੁਣ ਚੱਲ ਗਏ ਆਪਾਂ ਥੱਲੇ। ਜਿਹੜਾ ਬੱਚਾ ਉਹ ਆਪਣਾ ਭੱਜ ਗਿਆ, ਤੁਸੀਂ ਦੁਆ ਕਰਿਓ ਵੀ ਵਾਪਸ ਆ ਜੇ। ਆਪਾਂ ਛਤਰੀਆਂ ਲਾ ਦਿੰਨੇ ਹਾਂ ਜੀ, ਸ਼ਾਮ ਤੱਕ ਆ ਗਿਆ ਤਾਂ ਲਾ ਲਾਂਗੇ। ਠੀਕ ਹੈ ਜੀ, ਦੁਬਾਰਾ ਉਹਦੇ ਰੰਗ ਲਾਵਾਂਗੇ ਉਹ ਕੱਲ੍ਹ ਵਾਲੀ ਵੀਡੀਓ ਦੇ ਵਿੱਚ। ਬਾਏ ਮਿੱਤਰੋ।